ਸ਼੍ਰੀਹਰੀਕੋਟਾ ਦੇ ਸਤੀਸ਼ ਧਵਨ ਸਪੇਸ ਸੈਂਟਰ ਦੇ ਦੂਜੇ ਲਾਂਚ ਪੈਡ ਤੋਂ GSLV 14 ਨੂੰ ਸਫਲਤਾਪੂਰਵਕ ਲਾਂਚ ਕਰ ਦਿੱਤਾ ਗਿਆ ਹੈ। 51 ਮੀਟਰ ਉੱਚਾ ਰਾਕਟ ਮੌਸਮ ਉਪਗ੍ਰਹਿ ਇੰਸੈਟ 3 DS ਨੂੰ ਨਾਲ ਲੈ ਕੇ ਗਿਆ ਅਤੇ ਤਕਰੀਬਨ 20 ਮਿੰਟ ਬਾਅਦ ਉਸ ਨੇ ਇਸ ਨੂੰ ਪੁਲਾੜ ਵਿੱਚ ਧੱਕ ਦਿੱਤਾ। ਸ਼੍ਰੀਹਰੀਕੋਟਾ 'ਚ ਬਣੇ ਕੰਟਰੋਲ ਕੇਂਦਰ ਵਿੱਚ ਇਸ ਮੌਕੇ ਵੱਡੀ ਗਿਣਤੀ 'ਚ ਇਸ ਪ੍ਰੋਜੈਕਟ ਨਾਲ ਜੁੜੇ ਵਿਗਿਆਨੀ ਹਾਜ਼ਰ ਰਹੇ। ਇਸ ਮੌਕੇ ਕੰਟਰੋਲ ਕੇਂਦਰ ਦੇ ਬਾਹਰ ਸਕੂਲੀ ਬੱਚੇ, ਨੌਜਵਾਨ ਅਤੇ ਵੱਡੀ ਗਿਣਤੀ 'ਚ ਆਮ ਜਨਤਾ ਦਰਸ਼ਕ ਗੈਲਰੀ 'ਚ ਉਪਗ੍ਰਹਿ ਨੂੰ ਪੁਲਾੜ 'ਚ ਧੱਕਣ ਦਾ ਅੱਖੀਂ ਡਿੱਠਾ ਨਜ਼ਾਰਾ ਦੇਖ ਰਹੇ ਸਨ। ਇੰਸੈਟ 3 DS ਚੌਥਾ ਮੌਸਮ ਉਪਗ੍ਰਹਿ ਹੈ, ਜਿਹੜਾ 10 ਸਾਲ ਤੱਕ ਸਰਗਰਮ ਰਹੇਗਾ ਅਤੇ ਵਾਯੂਮੰਡਲ ਦੇ ਬਦਲਾਅ ਦੇ ਕਈ ਪਹਿਲੂਆਂ ਸੰਬੰਧੀ ਡਾਟਾ ਇਕੱਠਾ ਕਰੇਗਾ। 2274 ਕਿਲੋਗ੍ਰਾਮ ਭਾਰ ਵਾਲੇ ਉਪਗ੍ਰਹਿ ਨੂੰ ਤਿੰਨ ਪੜਾਵਾਂ 'ਚ ਵੱਖ ਕਰਨ ਤੋਂ ਬਾਅਦ ਪੁਲਾੜ 'ਚ ਸਥਾਪਿਤ ਕੀਤਾ ਗਿਆ। ਇਹ ਸਵਦੇਸ਼ੀ ਕ੍ਰਾਇਓਜੈਨਿਕ ਪੜਾਅ ਦੇ ਨਾਲ GSLV ਦੀ ਸੱਤਵੀਂ ਸੰਚਾਲਨ ਉਡਾਨ ਸੀ। ਸੈਟੇਲਾਈਟ ਦੀ ਵਰਤੋਂ ਖੋਜ ਅਤੇ ਬਚਾਅ ਮਿਸ਼ਨਾਂ, ਮੌਸਮ ਦੀ ਸਟੀਕ ਜਾਣਕਾਰੀ ਸੰਬੰਧੀ ਭਵਿੱਖਬਾਣੀ 'ਚ ਮਦਦ ਦੇਣ ਲਈ ਕੀਤੀ ਜਾਵੇਗੀ। ਇਹ ਸੈਟੇਲਾਈਟ ਵਾਯੂਮੰਡਲ ਦੀ ਕਿਸੇ ਵੀ ਚੁਣੌਤੀਪੂਰਨ ਸਥਿਤੀ ਬਾਰੇ ਵੇਲੇ ਸਿਰ ਨਾ ਸਿਰਫ ਜਾਣਕਾਰੀ ਮੁਹੱਈਆ ਕਰਵਾਏਗਾ, ਸਗੋਂ ਅੱਗ, ਮੀਂਹ, ਬਰਫ਼ ਦੀ ਸਥਿਤੀ ਜਾਂ ਕਿਸੇ ਹੋਰ ਵਿਨਾਸ਼ਕਾਰੀ ਸਥਿਤੀ 'ਚ ਸਹਾਇਤਾ ਵੀ ਪ੍ਰਦਾਨ ਕਰੇਗਾ।